ਦੇਖੋ, 20 ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਹੈ ਉਹ ਸ਼ੁਰੂ ਹੋ ਜਾਂਦੀ ਹੈ। ਸੋ ਆਪਾਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹੈਗੇ ਆ ਕਿ ਉਹ 20 ਜੂਨ ਤੋਂ ਜਿਹੜੀ ਆਪਣੀ ਲਵਾਈ ਹੈ ਸ਼ੁਰੂ ਕਰ ਸਕਦੇ ਆ, ਪਰ ਫਿਰ ਵੀ ਉਹਨਾਂ ਨੂੰ ਸੰਜਮ ਨਾਲ ਜਿਹੜਾ ਪਾਣੀ ਹੈ ਉਹ ਜ਼ਰੂਰ ਵਰਤਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਕਿ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਸ ਨੇ ਕਿ ਆਪਾਂ 2 ਹਫ਼ਤੇ ਤੱਕ ਹੀ ਜਿਹੜਾ ਪਾਣੀ ਹੈ ਉਹਨੂੰ ਖੜਾ ਕਰਨ ਦੀ ਜ਼ਰੂਰਤ ਹੁੰਦੀ ਹੈ ਝੋਨੇ ਦੇ ਵਿੱਚ, ਲਗਾਤਾਰ ਪਾਣੀ ਖੜਾ ਕਰਨ ਦੀ ਲੋੜ ਨਹੀਂ ਹੁੰਦੀ। ਸੋ ਕਿਸਾਨ ਵੀਰ ਇਹ ਵੀ ਧਿਆਨ ਰੱਖਣ ਕਿ ਜਦੋਂ ਝੋਨੇ ਦੀ ਆਪਾਂ ਲਵਾਈ ਕਰਨੀ ਹੈ ਤਾਂ 2 ਹਫ਼ਤੇ 'ਚ ਜ਼ਰੂਰ ਪਾਣੀ ਖੜਾ ਰੱਖਣ, ਪਰ ਉਸ ਤੋਂ ਬਾਅਦ ਜ਼ਿਆਦਾ ਪਾਣੀ ਦੇਰ ਦਾ ਖੜਾ ਨਾ ਰੱਖਣ, ਪਾਣੀ ਦੀ ਸੰਜਮ ਵਰਤੋਂ ਜ਼ਰੂਰ ਕਰਨ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਦਿਨੋਂ ਦਿਨ ਘਟਦਾ ਜਾ ਰਿਹਾ ਹੈ ਤੇ ਸਾਨੂੰ ਜਿਹੜਾ ਪਾਣੀ ਹੈ ਉਹਨੂੰ ਬਹੁਤ ਹੀ ਜ਼ਿਆਦਾ ਸੰਭਾਲਣ ਦੀ ਲੋੜ ਹੈ ਤੇ ਓਨਾ ਹੀ ਵਰਤੀਏ ਜਿੰਨੀ ਆਪਾਂ ਨੂੰ ਲੋੜ ਹੈ। ਇਸੇ ਤਰ੍ਹਾਂ ਹੀ ਦੇਖ ਰਹੇ ਹਾਂ ਕਿ ਆਪਾਂ ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ ਹੈ, ਇੰਨੀ ਜ਼ਿਆਦਾ ਕੰਕਰੀਟ ਸਰਫੇਸ ਹੋ ਰਿਹਾ ਹੈ। ਸੋ ਹੁਣ ਜਿਵੇਂ ਮੌਨਸੂਨ ਦਾ ਸੀਜ਼ਨ ਆ ਰਿਹਾ ਤਾਂ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ ਤਾਂ ਕਿ ਜਿਹੜਾ ਪਾਣੀ ਹੈ ਉਹ ਵੀ ਆਪਾਂ ਨੂੰ ਥੱਲੋਂ ਜਿਹੜਾ ਧਰਤੀ ਹੇਠੋਂ ਨਾ ਕੱਢਣਾ ਪਵੇ, ਬਾਰਿਸ਼ ਦੇ ਪਾਣੀ ਨਾਲ ਹੀ ਜਿਹੜੇ ਉਹ ਦਰਖਤ ਹੈ ਉਹ ਆਪਾਂ ਉਹਨਾਂ ਨੂੰ ਮੇਨਟੇਨ ਕਰ ਸਕਦੇ ਹਾਂ। ਦੇਖੋ, 20 ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਹੈ ਉਹ ਸ਼ੁਰੂ ਹੋ ਜਾਂਦੀ ਹੈ। ਸੋ ਆਪਾਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹੈਗੇ ਆ ਕਿ ਉਹ 20 ਜੂਨ ਤੋਂ ਜਿਹੜੀ ਆਪਣੀ ਲਵਾਈ ਹੈ ਸ਼ੁਰੂ ਕਰ ਸਕਦੇ ਆ, ਪਰ ਫਿਰ ਵੀ ਉਹਨਾਂ ਨੂੰ ਸੰਜਮ ਨਾਲ ਜਿਹੜਾ ਪਾਣੀ ਹੈ ਉਹ ਜ਼ਰੂਰ ਵਰਤਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਕਿ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਸ ਨੇ ਕਿ ਆਪਾਂ 2 ਹਫ਼ਤੇ ਤੱਕ ਹੀ ਜਿਹੜਾ ਪਾਣੀ ਹੈ ਉਹਨੂੰ ਖੜਾ ਕਰਨ ਦੀ ਜ਼ਰੂਰਤ ਹੁੰਦੀ ਹੈ ਝੋਨੇ ਦੇ ਵਿੱਚ, ਲਗਾਤਾਰ ਪਾਣੀ ਖੜਾ ਕਰਨ ਦੀ ਲੋੜ ਨਹੀਂ ਹੁੰਦੀ। ਸੋ ਕਿਸਾਨ ਵੀਰ ਇਹ ਵੀ ਧਿਆਨ ਰੱਖਣ ਕਿ ਜਦੋਂ ਝੋਨੇ ਦੀ ਆਪਾਂ ਲਵਾਈ ਕਰਨੀ ਹੈ ਤਾਂ 2 ਹਫ਼ਤੇ 'ਚ ਜ਼ਰੂਰ ਪਾਣੀ ਖੜਾ ਰੱਖਣ, ਪਰ ਉਸ ਤੋਂ ਬਾਅਦ ਜ਼ਿਆਦਾ ਪਾਣੀ ਦੇਰ ਦਾ ਖੜਾ ਨਾ ਰੱਖਣ, ਪਾਣੀ ਦੀ ਸੰਜਮ ਵਰਤੋਂ ਜ਼ਰੂਰ ਕਰਨ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਦਿਨੋਂ ਦਿਨ ਘਟਦਾ ਜਾ ਰਿਹਾ ਹੈ ਤੇ ਸਾਨੂੰ ਜਿਹੜਾ ਪਾਣੀ ਹੈ ਉਹਨੂੰ ਬਹੁਤ ਹੀ ਜ਼ਿਆਦਾ ਸੰਭਾਲਣ ਦੀ ਲੋੜ ਹੈ ਤੇ ਓਨਾ ਹੀ ਵਰਤੀਏ ਜਿੰਨੀ ਆਪਾਂ ਨੂੰ ਲੋੜ ਹੈ। ਇਸੇ ਤਰ੍ਹਾਂ ਹੀ ਦੇਖ ਰਹੇ ਹਾਂ ਕਿ ਆਪਾਂ ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ ਹੈ, ਇੰਨੀ ਜ਼ਿਆਦਾ ਕੰਕਰੀਟ ਸਰਫੇਸ ਹੋ ਰਿਹਾ ਹੈ। ਸੋ ਹੁਣ ਜਿਵੇਂ ਮੌਨਸੂਨ ਦਾ ਸੀਜ਼ਨ ਆ ਰਿਹਾ ਤਾਂ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ ਤਾਂ ਕਿ ਜਿਹੜਾ ਪਾਣੀ ਹੈ ਉਹ ਵੀ ਆਪਾਂ ਨੂੰ ਥੱਲੋਂ ਜਿਹੜਾ ਧਰਤੀ ਹੇਠੋਂ ਨਾ ਕੱਢਣਾ ਪਵੇ, ਬਾਰਿਸ਼ ਦੇ ਪਾਣੀ ਨਾਲ ਹੀ ਜਿਹੜੇ ਉਹ ਦਰਖਤ ਹੈ ਉਹ ਆਪਾਂ ਉਹਨਾਂ ਨੂੰ ਮੇਨਟੇਨ ਕਰ ਸਕਦੇ ਹਾਂ। ਦੇਖੋ, 20 ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਹੈ ਉਹ ਸ਼ੁਰੂ ਹੋ ਜਾਂਦੀ ਹੈ। ਸੋ ਆਪਾਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹੈਗੇ ਆ ਕਿ ਉਹ 20 ਜੂਨ ਤੋਂ ਜਿਹੜੀ ਆਪਣੀ ਲਵਾਈ ਹੈ ਸ਼ੁਰੂ ਕਰ ਸਕਦੇ ਆ, ਪਰ ਫਿਰ ਵੀ ਉਹਨਾਂ ਨੂੰ ਸੰਜਮ ਨਾਲ ਜਿਹੜਾ ਪਾਣੀ ਹੈ ਉਹ ਜ਼ਰੂਰ ਵਰਤਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਕਿ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਸ ਨੇ ਕਿ ਆਪਾਂ 2 ਹਫ਼ਤੇ ਤੱਕ ਹੀ ਜਿਹੜਾ ਪਾਣੀ ਹੈ ਉਹਨੂੰ ਖੜਾ ਕਰਨ ਦੀ ਜ਼ਰੂਰਤ ਹੁੰਦੀ ਹੈ ਝੋਨੇ ਦੇ ਵਿੱਚ, ਲਗਾਤਾਰ ਪਾਣੀ ਖੜਾ ਕਰਨ ਦੀ ਲੋੜ ਨਹੀਂ ਹੁੰਦੀ। ਸੋ ਕਿਸਾਨ ਵੀਰ ਇਹ ਵੀ ਧਿਆਨ ਰੱਖਣ ਕਿ ਜਦੋਂ ਝੋਨੇ ਦੀ ਆਪਾਂ ਲਵਾਈ ਕਰਨੀ ਹੈ ਤਾਂ 2 ਹਫ਼ਤੇ 'ਚ ਜ਼ਰੂਰ ਪਾਣੀ ਖੜਾ ਰੱਖਣ, ਪਰ ਉਸ ਤੋਂ ਬਾਅਦ ਜ਼ਿਆਦਾ ਪਾਣੀ ਦੇਰ ਦਾ ਖੜਾ ਨਾ ਰੱਖਣ, ਪਾਣੀ ਦੀ ਸੰਜਮ ਵਰਤੋਂ ਜ਼ਰੂਰ ਕਰਨ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਦਿਨੋਂ ਦਿਨ ਘਟਦਾ ਜਾ ਰਿਹਾ ਹੈ ਤੇ ਸਾਨੂੰ ਜਿਹੜਾ ਪਾਣੀ ਹੈ ਉਹਨੂੰ ਬਹੁਤ ਹੀ ਜ਼ਿਆਦਾ ਸੰਭਾਲਣ ਦੀ ਲੋੜ ਹੈ ਤੇ ਓਨਾ ਹੀ ਵਰਤੀਏ ਜਿੰਨੀ ਆਪਾਂ ਨੂੰ ਲੋੜ ਹੈ। ਇਸੇ ਤਰ੍ਹਾਂ ਹੀ ਦੇਖ ਰਹੇ ਹਾਂ ਕਿ ਆਪਾਂ ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ ਹੈ, ਇੰਨੀ ਜ਼ਿਆਦਾ ਕੰਕਰੀਟ ਸਰਫੇਸ ਹੋ ਰਿਹਾ ਹੈ। ਸੋ ਹੁਣ ਜਿਵੇਂ ਮੌਨਸੂਨ ਦਾ ਸੀਜ਼ਨ ਆ ਰਿਹਾ ਤਾਂ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ ਤਾਂ ਕਿ ਜਿਹੜਾ ਪਾਣੀ ਹੈ ਉਹ ਵੀ ਆਪਾਂ ਨੂੰ ਥੱਲੋਂ ਜਿਹੜਾ ਧਰਤੀ ਹੇਠੋਂ ਨਾ ਕੱਢਣਾ ਪਵੇ, ਬਾਰਿਸ਼ ਦੇ ਪਾਣੀ ਨਾਲ ਹੀ ਜਿਹੜੇ ਉਹ ਦਰਖਤ ਹੈ ਉਹ ਆਪਾਂ ਉਹਨਾਂ ਨੂੰ ਮੇਨਟੇਨ ਕਰ ਸਕਦੇ ਹਾਂ।